ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14 ਟਿੱਬੀ ਤੇ। ਅੱਜ ਅਸੀਂ ਖਾਂਸੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਖੰਘ ਖਾਂਸੀ ਪੰਜ ਕਿਸਮ ਦੀ ਹੁੰਦੀ ਹੈ ਔਰ ਸਾਹ, ਰੇਸ਼ਾ, ਬਲਗਮ ਆਦਿਕ ਰੋਗ ਬਹੁਤ ਭਿਆਨਕ ਰੋਗ ਹੁੰਦੇ ਆ। ਜਿਸ ਤਰ੍ਹਾਂ ਕਿ ਪੁਰਾਣੀ ਖਾਂਸੀ, ਖੰਘ ਔਰ ਨਈ ਪੁਰਾਣੀ, ਇਸ ਤਰ੍ਹਾਂ ਕਿ ਇਹ ਜਿਹੜੀ ਬਲਗਮ ਹੈ, ਜਿਸ ਤਰ੍ਹਾਂ ਕਿ ਜ਼ਿਆਦਾ ਬਲਗਮ ਹੋ ਜਾਂਦੀ ਹੈ ਔਰ ਸਾਹ ਦਮ ਪੱਟਿਆ ਜਾਂਦਾ ਹੈ ਔਰ ਸਾਹ ਚੜ੍ਹ ਜਾਂਦਾ ਹੈ ਔਰ ਜਿਲਬ ਰੇਸ਼ੇ ਦੀ ਵਜ੍ਹਾ ਨਾਲ ਔਰ ਕਾਫੀ ਬਲਗਮ ਰੇਸ਼ੇ ਦੀ ਵਜ੍ਹਾ ਨਾਲ ਫੇਫੜੇ ਖਰਾਬ ਹੋਣ ਲੱਗ ਜਾਂਦੇ ਹੈ, ਦੂਸ਼ਿਤ ਹੋਣ ਲੱਗ ਜਾਂਦੇ ਹੈ ਔਰ ਸਾਹ ਤੋਂ ਦੁਰਗੰਧ ਔਰ ਬਦਬੂ ਆਉਣ ਲੱਗ ਜਾਂਦੀ ਹੈ ਔਰ ਬਲਗਮ ਬਹੁਤ ਭਿਅੰਕਰ ਔਰ ਸਫੇਦ ਜਾਂ ਫਿਰ ਪੀਲੇ ਰੰਗ ਦੀ ਬਹੁਤ ਜ਼ਿਆਦਾ ਬਲਗਮ ਆਉਣ ਲੱਗ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕਫ, ਬਲਗਮ ਔਰ ਸਰਦੀ ਵਾਯੂ ਰੋਗ, ਜਿਸ ਤਰ੍ਹਾਂ ਕਿ ਠੰਡੀ ਵਾਯੂ ਦੀ ਵਜ੍ਹਾ ਨਾਲ ਔਰ ਜਿਸ ਤਰ੍ਹਾਂ ਕਿ ਸੀਤਲਤਾ ਔਰ ਠੰਡ ਦੀ ਵਜ੍ਹਾ ਨਾਲ ਸਿਰ ਦਰਦ ਹੋਣਾ, ਬੁਖਾਰ ਹੋਣਾ ਔਰ ਜ਼ੁਕਾਮ ਲੱਗਣਾ, ਖਾਂਸੀ, ਪੀਨਸ, ਨੱਕ ਤੋਂ ਪਾਣੀ ਗਿਰਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਬਲਗਮ, ਰੇਸ਼ਾ, ਖੰਘ, ਸਾਹ ਔਰ ਦਮ ਚੜ੍ਹਨਾ ਔਰ ਜਿਸ ਤਰ੍ਹਾਂ ਕਿ ਫੇਫੜਿਆਂ 'ਚ ਦਰਦ ਹੋਣਾ, ਸੂਜਨ ਹੋਣੀ ਔਰ ਸਵਾਸ ਨਲੀ ਨੂੰ ਔਰ ਸੂਜਨ ਹੋਣੀ ਔਰ ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਖੰਘਣ 'ਤੇ ਔਰ ਥੋੜ੍ਹੀ ਬਲਗਮ ਨਿਕਲਣੀ, ਜਾਂ ਫਿਰ ਬਹੁਤ ਸਾਰੇ ਲੋਕ ਜੋ ਹੁੰਦੇ ਆ, ਜਿਸ ਤਰ੍ਹਾਂ ਕਿ ਔਸ਼ਧੀ ਵੈਦ ਤੋਂ ਪੁੱਛੇ ਬਿਨਾਂ ਖਾਂਦੇ ਆ ਔਰ ਇਸ 'ਤੇ ਜ਼ਿਆਦਾ ਰੋਗ ਵੱਧ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਰੇਸ਼ਾ ਜਿਹੜਾ ਹੈ ਸੁੱਕ ਜਾਂਦਾ ਹੈ ਔਰ ਕਈ ਵਾਰੀ ਫੇਫੜਿਆਂ 'ਤੇ ਹੀ ਸੁੱਕ ਜਾਂਦਾ ਹੈ ਔਰ ਇਸ ਦਾ ਖਤਰਾ ਹੁੰਦਾ ਹੈ ਔਰ ਜਿਲਬ ਰੇਸ਼ਾ ਜਿਹੜਾ ਹੈਗਾ ਉਹ ਬਾਹਰ ਨਿਕਲਣਾ ਚਾਹੀਦਾ ਹੁੰਦਾ ਹੈ। ਔਰ ਔਸ਼ਧੀ ਜੜੀ ਬੂਟੀ ਜਿਹੜੀ ਹੈ, ਜਿਸ ਤਰ੍ਹਾਂ ਕਿ ਬਲਗਮ ਬਣਨੋਂ ਹਟਾ ਦਿੰਦੀ ਹੈ ਔਰ ਮਨੁੱਖ ਜਿਹੜਾ ਹੈ ਸੌਖਾ ਸਾਹ ਆਉਣ ਲੱਗ ਜਾਂਦਾ ਹੈ ਔਰ ਮਨੁੱਖ ਪਰੇਸ਼ਾਨੀ ਜਿਹੜੀ ਹੈ ਉਹ ਕਮ ਹੋ ਜਾਂਦੀ ਹੈ ਔਰ ਨਿੰਦਰਾ ਆਉਣ ਲੱਗ ਜਾਂਦੀ ਹੈ ਔਰ ਵਿਸ਼ਰਾਮ ਮਿਲਣ ਲੱਗ ਜਾਂਦਾ ਹੈ। ਜਿਸ ਤਰ੍ਹਾਂ ਕਿ ਫੇਫੜੇ ਜ਼ਿਆਦੇ, ਜਿਸ ਤਰ੍ਹਾਂ ਕਿ ਜ਼ਿਆਦੇ ਰੇਸ਼ਾ ਫੇਫੜਿਆਂ 'ਤੇ ਪੈਂਦਾ ਹੈ ਔਰ ਫੇਫੜੇ ਕਠੋਰ ਸਖਤ ਹੋ ਜਾਂਦੇ ਹੈ ਔਰ ਆਪਣਾ ਕੰਮ ਕਰਨੋਂ ਵੀ ਹਟ ਜਾਂਦੇ ਹੈ, ਜਿਸ ਤੇ ਦਮਕਸੀ ਲੱਗਣੀ ਔਰ ਸਾਂਸ ਫੁੱਲਣਾ ਔਰ ਥੋੜ੍ਹਾ ਪਰਿਸ਼ਰਮ ਕਰਨ ਤੇ ਥਕਾਵਟ ਆਉਣੀ ਔਰ ਸਾਹ ਚੜ੍ਹਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਪਰਹੇਜ਼ ਜ਼ਰੂਰੀ ਹੁੰਦਾ ਹੈ, ਜਿਸ ਤਰ੍ਹਾਂ ਕਿ ਘਿਓ ਔਰ ਤੇਲ ਤਲੀਆਂ ਚੀਜ਼ਾਂ, ਅਚਾਰ ਔਰ ਦਹੀਂ, ਲੱਸੀ ਆਦਿਕ ਸਾਹ ਔਰ ਖੰਘ ਵਾਲਾ ਜ਼ਿਆਦਾ ਨਾ ਖਾਵੇ, ਤਾਂ ਕਿ ਇਹ ਜਿਹੜੀਆਂ ਚਿਕਨੀਆਂ ਔਰ ਥੰਦੀਆਂ ਚੀਜ਼ਾਂ ਹੈ, ਇਹਨਾਂ ਦੇ ਨਾਲ ਵੀ ਸਾਹ ਰੁਕ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਵੈਦ ਵਿਦਵਾਨ ਔਸ਼ਧੀ ਜੜੀ ਬੂਟੀ ਦਿੰਦਾ ਹੈ ਔਰ ਨਾੜੀ ਪ੍ਰੀਖਿਆ ਕਰਕੇ ਨਬਜ਼ ਦੇਖ ਕੇ ਕਿ ਕਿਸ ਕਿਸਮ ਦੀ ਖੰਘ ਹੈ ਔਰ ਕਿਸ ਕਿਸਮ ਦਾ ਸਾਹ ਹੈ, ਔਰ ਉਸ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ, ਤਾਂ ਕਿ ਮਨੁੱਖ ਤੰਦਰੁਸਤ ਹੋ ਜਾਂਦਾ ਹੈ ਔਰ ਜਲਬ, ਰੇਸ਼ਾ, ਖੰਘ, ਖਾਂਸੀ ਬਣਨੋਂ ਹਟ ਜਾਂਦੀ ਹੈ। ਔਰ ਦਵਾਈ ਮਿਲਣ ਦਾ ਪਤਾ vade surjeet singh ਔਰ ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ।